ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੁਆ।
ਵਾਲ ਨਾ ਵਿੰਗਾ ਹੁਆ।
ਮੱਜਨ ਗੁਰ ਆਂਦਾ ਰਾਸੇ, ਜਪ ਹਰ ਹਰ ਕਿਲ ਵਿਖ ਨਾਸੇ। ਸੰਤੋ ਰਾਮਦਾਸ ਸਰੋਵਰ ਨੀਕਾ।
ਸੰਤਹੁ ਇੱਥੇ ਵਿਸਰਾਮ। ਰਾਮਦਾਸ ਸਰੋਵਰ ਨੀਕਾ।
ਜੋ ਨਾਵੈ ਸੋ ਕੁਲ ਤਰਾਵੈ, ਉਧਾਰ ਹੁਆ ਹੈ ਜੀ ਕਾ।
ਜੋ ਨਾਵੈ ਸੋ ਕੁਲ ਤਰਾਵੈ, ਇੱਥੇ ਵਿਸਰਾਮ। ਉਧਾਰ ਹੁਆ ਹੈ ਜੀ ਕਾ, ਜੀ ਕਾ ਨਹੀਂ ਕਹਿਣਾ।
ਰਹਾਉ। ਜੈ ਜੈਕਾਰ ਜਗ ਗਾਵੈ, ਮਨ ਚਿੰਦਿਅੜਾ ਮਨ ਚਿੰਦਿਅੜੇ ਫਲ ਪਾਵੈ। ਸਹੀ ਸਲਾਮਤ ਨਾਇ ਆਏ।
ਨਾਏ ਆਏ, ਨਾਏ ਪਦ ਭਾਰਾ ਬੋਲਣਾ।
ਸਹੀ ਸਲਾਮਤ ਨਾਇ ਆਏ, ਆਪਣਾ ਪ੍ਰਭੂ ਧਿਆਏ। ਸੰਤ ਸਰੋਵਰ ਨਾਵੈ, ਸੋ ਜਨ ਪਰਮਗਤ ਪਾਵੈ। ਮਰੈ ਨ ਆਵੈ ਜਾਈ, ਹਰ ਹਰ ਨਾਮ ਧਿਆਈ। ਇਹੋ ਬ੍ਰਹਮ ਵਿਚਾਰ ਸੋ ਜਾਣੈ।
ਇਹੋ ਬ੍ਰਹਮ ਵਿਚਾਰ, ਇੱਥੇ ਵਿਸਰਾਮ। ਸੋ ਜਾਣੈ ਵੱਖਰਾ ਹੀ ਪਾਠ ਕਰਨਾ, ਸੋ ਜਾਣੈ ਨਹੀਂ। ਹਾਂਜੀ, ਦਿੱਲੀ ਦੀਪਕ ਹੈ ਨੰਨਾ ਪਦ। ਮਰੈ ਨਾ ਆਵੈ ਜਾਈ।
ਜਿਸ ਦਿਆਲ ਹੋਏ ਭਗਵਾਨੈ, ਬਾਬਾ ਨਾਨਕ ਪ੍ਰਭ ਸਰਣਾਈ, ਸਭ ਚਿੰਤਾ ਗਣਤ ਮਿਟਾਈ।
ਸੋਰਠ ਮਹੱਲਾ ਪੰਜਵਾ। ਪਾਰ ਬ੍ਰਹਮ ਨਿਵਾਹੀ ਪੂਰੀ, ਕਾਈ ਬਾਤ ਨਾ ਰਹਿਆ ਊਰੀ। ਗੁਰ ਚਰਨ ਲਾਏ ਨਿਸਤਾਰੇ, ਹਰ ਹਰ ਨਾਮ ਸਮਾਰੇ। ਆਪਣੇ ਦਾਸ ਕਾ ਸਦਾ ਰਖਵਾਲਾ, ਕਰ ਕਿਰਪਾ ਆਪਣੇ ਕਰ ਰਾਖੇ। ਮਾਤ ਪਿਤਾ ਜਿਉ ਪਾਲਾ। ਰਹਾਉ। ਵੱਡ ਭਾਗੀ ਸਤਿਗੁਰ ਪਾਇਆ, ਜਿਨ ਜਾਮ ਕਾ ਪੰਥ ਮਿਟਾਇਆ। ਹਰ ਭਗਤ ਭਾਇ ਚਿਤ ਲਾਗਾ, ਜਪ ਜੀਵਹਿ ਸੇ ਵੱਡ ਭਾਗਾ। ਹਰ ਅੰਮ੍ਰਿਤ ਬਾਣੀ ਗਾਵੈ, ਸਾਦਾ ਕੀ ਧੂਰੀ ਨਾਵੈ। ਇਹ ਸਾਦਾ ਪਦ ਜਿਹੜਾ ਹੈ, ਪੋਲਾ ਉਚਾਰਨ ਕਰਨਾ ਹੈ, ਸਾਦਾ ਨਹੀਂ ਕਹਿਣਾ। ਸਾਦਾ ਕੀ ਧੂਰੀ, ਇੱਥੇ ਵਿਸਰਾਮ ਹੈ। ਨਾਵੈ ਭਾਰਾ ਉਚਾਰਨ ਕਰਨਾ।
ਆਪਣਾ ਨਾਮ ਆਪੇ ਦੀਆ, ਪ੍ਰਭ ਕਰਨ ਹਾਰ ਰਖ ਲਿਆ। ਹਰ ਦਰਸ਼ਨ ਪ੍ਰਾਨ ਆਧਾਰਾ, ਇਹੋ ਪੂਰਨ ਬਿਮਲ ਵਿਚਾਰਾ, ਇਹੋ ਪੂਰਨ ਬਿਮਲ ਵਿਚਾਰਾ। ਕਰ ਕਿਰਪਾ ਅੰਤਰਜਾਮੀ, ਨਾਨਕ ਦਾਸ ਸਰਣ ਸੁਆਮੀ।
ਸੋਰਠ ਮਹੱਲਾ ਪੰਜਵਾ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਹਰ ਤੇ
ਹਾਂਜੀ।
ਜਹ ਜਾਈਐ ਤਹਾ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਹਰ ਗੁਣ ਗਾਵਹੁ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵਹੁ। ਜੀ ਕੈ ਸੰਗ ਸਹਾਈ। ਰਹਾਉ। ਨਾਰਾਇਣ ਪ੍ਰਾਨ ਆਧਾਰਾ।
ਆਧਾਰਾ ਹੀ ਕਹਿਣਾ, ਆਮ ਕਈ ਪਾਠੀ ਸਿੰਘ ਆਧਾਰਾ ਕੰਨਾ ਵੱਧ ਹੀ ਲਾ ਦਿੰਦੇ ਨੇ, ਆਧਾਰਾ।
ਹਮ ਸੰਤ ਜਨਾ ਰੇ ਨਾਰਾ।
ਹਮ ਇੱਥੇ ਵਿਸਰਾਮ ਹੈ, ਸੰਤ ਜਨਾ ਰੇ ਨਾਰਾ।
ਹਮ ਸੰਤ ਜਨਾ ਰੇ ਨਾਰਾ, ਪਤਿਤ ਪੁਨੀਤ ਕਰ ਲੀਨੇ।
ਜੀ ਵਿਸਰਾਮ ਪਤਿਤ ਤੇ ਲਾਉਣਾ ਹੈ, ਪਤਿਤ ਪੁਨੀਤ ਨਹੀਂ ਕਹਿਣਾ, ਪਤਿਤ ਪੁਨੀਤ ਕਰ ਲੀਨੇ।
ਕਰ ਕਿਰਪਾ ਹਰ ਜਸ ਦੀਨੇ। ਪਾਰ ਬ੍ਰਹਮ ਕਰੇ ਪ੍ਰਤਪਾਲਾ, ਸਾਧ ਜੀ ਸਦ ਜੀ ਸੰਗ ਰਖਵਾਲਾ।
ਸੰਗ।
ਹਰ ਦਿਨ ਰੈਨ ਕੀਰਤਨ ਗਾਈਐ, ਬਹੁੜ ਨ ਜੋਨੀ ਪਾਈਐ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਸੁਖ ਨਾਨਕ ਸਰਣੀ ਪਾਇਆ।
ਨਾਨਕ।
ਜਮ ਕੰਕਰ।
ਸੋ
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।